ਲੋਕਾਂ ਨੇ ਚੋਰ ਨੂੰ ਫੜ ਕੇ ਪੁਲਿਸ ਹਵਾਲੇ ਕੀਤਾ ਅਤੇ ਚੋਰੀ ਦਾ ਸਮਾਨ ਖਰੀਦਣ ਵਾਲੇ ਕਬਾੜੀਆਂ ਨੂੰ ਵੀ ਚੋਰ ਦੇ ਦੱਸੇ ਪਤੇ ਤੇ ਫੜ ਲਿਆ। ਦੱਸ ਦਈਏ ਕਿ ਇਹ ਚੋਰ ਨਵੇਂ ਬਣ ਰਹੇ ਘਰਾਂ ਵਿੱਚੋਂ ਜਾਂ ਬੰਦ ਪਏ ਘਰਾਂ ਵਿੱਚੋਂ ਚੋਰੀ ਕਰਦੇ ਸਨ ਅਤੇ ਚੋਰੀ ਕਰਨ ਵਾਲੇ ਨੇ ਦੱਸਿਆ ਕਿ ਜਿਵੇਂ ਕਿ ਗੈਸ ਸਿਲੰਡਰ, ਪਾਣੀ ਦੀਆਂ ਟੂਟੀਆਂ, ਗੀਜ਼ਰ, ਸ਼ਾਵਰ ਅਤੇ ਹੋਰ ਸਮਾਨ।
ਨਿਸ਼ਾਨ ਨੇ ਇਹਨਾਂ ਦੀ ਆ, ਸਾਰੀਆਂ ਟੂਟੀਆਂ ਤੋੜੀਆਂ ਪਈਆਂ ਨੇ, ਨਿਸ਼ਾਨ ਨੇ, ਉੱਪਰੋਂ ਟੱਪੇ ਨੇ, ਇਧਰੋਂ ਹੀ ਵਾਪਸ ਗਏ।
ਸ਼ਹਿਰ 'ਚ ਹੋਰ ਵੀ ਹੋਰ ਕਿਸੇ ਦਾ ਨਾਂ ਕਿਉਂ ਲੈ?
ਸਰ, ਮੇਰੇ ਸਾਹਮਣੇ ਮੇਰੀ ਗੱਲ ਮੇਰੀ ਗੱਲ ਸੁਣ ਲਓ ਸਰ, ਮੇਰੇ ਸਾਹਮਣੇ ਕੈਮਰਾ ਲੱਗਿਆ ਹੋਇਆ, ਤੁਸੀਂ ਕੈਮਰਾ ਇਨਕੁਆਇਰੀ ਚੈੱਕ ਕਰਾ ਸਕਦੇ ਹੋ। ਜੇ ਅਗਰ ਇਹ ਬੰਦਾ ਮੇਰੀ ਦੁਕਾਨ ਤੇ ਮਾਲ ਵੇਚ ਕੇ ਜਾਂਦਾ ਹੋਊਗਾ।
ਹਾਂਜੀ, ਇਹ ਆਪਾਂ ਨਹੀਂ ਫੜਿਆ। ਇਹ ਬੰਦਾ ਸਾਰਾ ਨਾਮ ਲੈ ਰਿਹਾ ਕਿ ਇਹ ਸਾਰਾ ਕਬਾੜ ਦੇ ਕਬਾੜ ਦੇ ਦੁਕਾਨ ਤੇ ਵੇਚ ਕੇ ਆਇਆ ਸਾਰਾ ਕੁਝ ਸਮਾਨ। ਇਹਨੇ ਖੁਦ ਚੋਰੀ ਮੇਰੇ ਘਰ ਵੀ ਕੀਤੀ ਹੈ, ਮੇਰੇ ਘਰ ਚੋਰੀ ਕੀਤੀ ਹੈ।
ਨਹੀਂ, ਕੀ ਕੀਤਾ?
ਮੇਰੇ ਘਰ ਇਹਨੇ ਸੱਤ ਏਸੀ ਦੇ ਪਾਈਪ ਕੋਪਰ ਵਾਲੇ, ਘੱਟੋ ਘੱਟ ਪੰਦਰਾਂ ਤੋਂ ਵੀਹ ਟੂਟੀਆਂ, ਸ਼ਾਵਰ।
ਪਾਪਾ ਪੱਟ ਕੇ ਲੈ ਗਏ, ਸਾਰੀਆਂ ਤਾਰਾਂ ਪੱਟ ਕੇ ਲੈ ਗਏ, ਉੱਪਰ ਸਰੀਆ ਪਿਆ ਸੀ, ਸਭ ਸਰੀਆ ਚੱਕ ਕੇ ਲੈ ਗਏ।
ਇਹ ਕਦੋਂ ਦੀ ਗੱਲ ਹੈ?
ਇਹ ਰਾਤ ਦੀ ਗੱਲ ਹੈ ਜੀ।
ਅੱਛਾ ਜੀ, ਤੇ ਕੀ ਕਹਿਣਾ ਇਹਨੇ, ਕਿਹਨੂੰ ਸਮਾਨ ਵੇਚਿਆ ਸਰ?
ਸਮਾਨ ਇਹਨੇ ਆ- ਇਹਨੂੰ ਕਬਾੜੀ ਨੇ ਵੇਚਿਆ ਖੜਾ ਨਾਲੇ।
ਕਿਹੜਾ ਕਿਹੜਾ ਸਮਾਨ?
ਕੀ ਕੀ ਸਮਾਨ ਸੀਗਾ?
ਟੂਟੀ ਸੀ ਜੀ।
ਅੱਛਾ।
ਏਸੀਆਂ ਦਾ ਪਾਈਪ ਸੀ।
ਅੱਛਾ ਜੀ।
ਸਰੀਏ ਸੀ।
ਅੱਛਾ ਜੀ।
ਸਿਲੰਡਰ।
ਹੋਰ?
ਬਸ ਜੀ।
ਇਹ ਤਿੰਨਾਂ ਕੋਠੀਆਂ ਸਮਾਨ?
ਇਹਨਾਂ ਨੇ ਚੋ- ਦੋ ਬੰਦੇ ਸੀਗੇ, ਇਹਨਾਂ ਨੇ ਚੋਰੀਆਂ ਕੀਤੀਆਂ ਤੇ ਸਾਨੂੰ ਸਵੇਰੇ ਤਕਰੀਬਨ ਦਸ ਕੁ ਵਜੇ ਪਤਾ ਲੱਗਿਆ ਵੀ ਆਹ ਏਰੀਏ 'ਚ ਚੋਰੀ ਹੋਈ ਹੈ। ਈਵਨ ਮੇਰੀ ਕੋਠੀ 'ਚੋਂ ਵੀ ਚੋਰੀ ਹੋ ਗਈ।
ਅੱਛਾ ਜੀ।
ਤੇ ਜਦੋਂ ਅਸੀਂ ਆ ਕੇ ਸਵੇਰੇ
ਆਪਣੇ ਜੀ ਸੀ ਦੀਆਂ ਤਾਰਾਂ ਲਾਉਂਦਾ ਜਿੱਥੇ ਕੁਝ ਕੋਠੀ 'ਚ ਵੜਿਆ ਹੋਇਆ ਜੀ। ਮੈਂ ਫੌਰਨ ਆਇਆ ਹੀ ਹਾਂ ਜੀ ਤੇ ਤੁਹਾਡੇ ਸਾਹਮਣੇ ਇੱਕ ਮਿੰਟ ਪਹਿਲਾਂ ਹੀ ਆ ਕੇ ਉਹਨਾਂ ਨੂੰ ਫੜਿਆ ਜੀ। ਬਾਕੀ ਉਹਨਾਂ ਨੂੰ ਪੁੱਛ ਪੜਤਾਲ ਕਰਦੇ ਹਾਂ।
ਤੇ ਸਭ ਪਤਾ ਲੱਗਿਆ ਕਿੱਥੋਂ ਦੇ ਰਹਿਣ ਵਾਲੇ?
ਨਹੀਂ ਨਹੀਂ, ਇਹਦਾ ਕੁਛ ਨਾਮ ਪਤਾ ਵੀ ਨਹੀਂ ਪੁੱਛਿਆ ਤਾਂ ਮੈਂ ਬਿਠਾਈ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਲੋਕਾਂ ਨੇ ਚੋਰ ਨੂੰ ਫੜ ਕੇ ਪੁਲਿਸ ਹਵਾਲੇ ਕੀਤਾ ਅਤੇ ਚੋਰੀ ਦਾ ਸਮਾਨ ਖਰੀਦਣ ਵਾਲੇ ਕਬਾੜੀਆਂ ਨੂੰ ਵੀ ਚੋਰ ਦੇ ਦੱਸੇ ਪਤੇ ਤੇ ਫੜ ਲਿਆ। ਦੱਸ ਦਈਏ ਕਿ ਇਹ ਚੋਰ ਨਵੇਂ ਬਣ ਰਹੇ ਘਰਾਂ ਵਿੱਚੋਂ ਜਾਂ ਬੰਦ ਪਏ ਘਰਾਂ ਵਿੱਚੋਂ ਚੋਰੀ ਕਰਦੇ ਸਨ ਅਤੇ ਚੋਰੀ ਕਰਨ ਵਾਲੇ ਨੇ ਦੱਸਿਆ ਕਿ ਜਿਵੇਂ ਕਿ ਗੈਸ ਸਿਲੰਡਰ, ਪਾਣੀ ਦੀਆਂ ਟੂਟੀਆਂ, ਗੀਜ਼ਰ, ਸ਼ਾਵਰ ਅਤੇ ਹੋਰ ਸਮਾਨ ਘਰਾਂ ਵਿੱਚੋਂ ਚੋਰੀ ਕਰਦੇ ਸਨ। ਉਹਨਾਂ ਇਹ ਵੀ ਦੱਸਿਆ ਕਿ ਪਹਿਲਾਂ ਕਬਾੜੀਏ ਇਹ ਘਰਾਂ ਵਿੱਚੋਂ ਫੇਰੀ ਲਾਉਣ ਜਾਂਦੇ ਸਨ ਅਤੇ ਉਸ ਨੂੰ ਉਹ ਸਾਰੇ ਘਰਾਂ ਬਾਰੇ ਪੂਰੀ ਪੂਰੀ ਜਾਣਕਾਰੀ ਦਿੰਦੇ ਸਨ ਅਤੇ ਉਹ ਦੱਸੇ ਪਤੇ ਤੇ ਜਾ ਕੇ ਫਿਰ ਚੋਰੀ ਕਰਦੇ ਸਨ। ਲੋਕਾਂ ਨੇ ਚੋਰੀ ਕਰਨ ਵਾਲੇ ਚੋਰ ਨੂੰ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਚੋਰ ਨੂੰ ਫੜਿਆ ਅਤੇ ਜਿਸ ਨੇ ਕਈ ਘਰਾਂ ਵਿੱਚੋਂ ਕੀਮਤੀ ਸਮਾਨ ਚੋਰੀ ਕੀਤਾ ਸੀ ਅਤੇ ਨਾਲ ਹੀ ਚੋਰ ਦੇ ਦੱਸਣ ਅਨੁਸਾਰ ਜਿਸ ਕਬਾੜੀਏ ਨੂੰ ਚੋਰੀ ਦਾ ਸਮਾਨ ਵੇਚਿਆ ਸੀ, ਵੇਚਦੇ ਸਨ, ਉਸ ਨੂੰ ਹੀ ਫੜ ਕੇ ਪੁਲਿਸ ਹਵਾਲੇ ਕੀਤਾ।
ਸਰ, ਇੱਥੋਂ ਚੜ੍ਹ ਕੇ ਗਏ ਨੇ ਇਹ ਦੋ ਬੰਦੇ।
ਹਾਂਜੀ।
ਉੱਪਰ।
ਕਦ? ਕੱਲ ਰਾਤ?
ਹਾਂਜੀ, ਕੱਲ ਰਾਤ।
ਨਿਸ਼ਾਨ ਨੇ ਇਹਨਾਂ ਦੀ, ਆ ਸਾਰੀਆਂ ਟੂਟੀਆਂ ਤੋੜੀਆਂ ਪਈਆਂ ਨੇ, ਨਿਸ਼ਾਨ ਨੇ, ਉੱਪਰੋਂ ਟੱਪੇ ਨੇ, ਇੱਧਰੋਂ ਹੀ ਵਾਪਸ ਗਏ ਨੇ ਇਹ।
ਠੀਕ।
ਅੰਦਰ ਟੂਟੀਆਂ ਪੂਰੀਆਂ ਤੋੜ ਕੇ ਲੈ ਗਏ ਨੇ, ਸਾਰੀਆਂ ਟੂਟੀਆਂ ਤੋੜਤੀਆਂ ਇਹਨਾਂ ਨੇ। ਇਹ ਹੁਣ ਐਂਡ ਇਹ ਲਗਾ, ਉੱਪਰ ਕਿਚਨ ਹੈ, ਉੱਪਰ ਦੀ ਇਹ ਆਪਣੇ ਵਾਸ਼ਰੂਮ ਹੈ, ਉਹ ਵੀ ਸਾਰਾ ਕਰਤਾ ਹੈ, ਵਾਸ਼ ਬੇਸਿਨ ਦੀਆਂ ਟੂਟੀਆਂ, ਉੱਪਰ ਲੋਕ ਤੋੜਤਾ ਹੈ। ਬਾਕੀ ਨਾਲ ਟੁੱਟਿਆ ਨਹੀਂ, ਉੱਪਰ ਲੱਗਿਆ ਹੋਇਆ ਸੀ ਨਾਰਮਲ ਲੋਕ, ਉਹ ਤੋੜਤਾ।
ਇਹ ਰਾਤ ਕਿੰਨੇ ਵਜੇ ਦੀ ਗੱਲ ਹੈ?
ਇਹ ਜੀ ਬਾਰਾਂ ਤੋਂ ਤਿੰਨ ਵਜੇ ਦੀ ਗੱਲ ਹੈ। ਬਾਰਾਂ ਇੱਥੇ ਨਾਰਮਲ ਕੁੰਡੀ ਵਾਲਾ ਲੋਕ ਲੱਗਿਆ ਹੋਇਆ ਸੀ, ਉਹ ਤੋੜਤਾ ਇਹਨਾਂ ਨੇ ਜੀ। ਇਹ ਆਪਣੀਆਂ ਸਾਰੀਆਂ ਟੂਟੀਆਂ ਲਾ ਕੇ ਲੈ ਗਏ। ਅੰਦਰ ਵਾਸ਼ਰੂਮ ਹੈ, ਉਹਦੀਆਂ ਪੂਰੀਆਂ ਟੂਟੀਆਂ, ਸ਼ਾਵਰ ਸਭ ਲਾ ਕੇ ਲੈ ਗਏ, ਤੋੜ ਕੇ ਹੀ ਲੈ ਕੇ ਗਏ ਹੈ। ਉੱਤੇ ਸ਼ਾਵਰ ਵੀ ਲੈ ਗਏ ਬਾਹਰ।
ਅੱਛਾ।
ਤੇ ਕਿੰਨੇ ਕੁ ਦਾ ਟੋਟਲ ਸਮਾਨ ਤੁਹਾਡੇ ਹਿਸਾਬ ਨਾਲ ਨੁਕਸਾਨ ਹੋਇਆ?
ਸਰ, ਮੇਰੇ ਮੇਰੇ ਹਿਸਾਬ ਨਾਲ ਸਮਥਿੰਗ ਮੇਰਾ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਦਾ ਨੁਕਸਾਨ ਇਹਨਾਂ ਨੇ ਕੀਤਾ, ਕਿਉਂਕਿ ਵਾਇਰ ਸੀਗੀਆਂ ਕੋਪਰ ਦੀਆਂ ਸੱਤ ਏਸੀ ਦੀਆਂ, ਉਹ ਸਾਰੀਆਂ ਇਹ ਵੱਟ ਲਈਆਂ। ਬਾਹਰ ਦੇਖੋ, ਇਹਨਾਂ ਨੂੰ ਜੜਾਂ ਤੋਂ ਹੀ ਵੱਟਤਾ। ਉਹ ਜੀ ਇਹ ਤਾਂ ਬੋਲਦੇ ਨੇ ਕਿਆ, ਇੱਕ ਦੋ ਤਿੰਨ, ਤਿੰਨ ਉੱਪਰ ਨੇ। ਇਹ ਦੇਖੋ ਸਰ, ਇੱਕ ਇਹ ਨਹੀਂ ਦੇਖੋਗੇ, ਜਿਹੜੀ ਟੈਂਕੀ ਹੈ ਨਾ ਆਪਣੀ ਪਾਣੀ ਵਾਲੀ, ਉਹਦੇ ਚਾਰੇ ਵਾਲਵ ਇਹਨਾਂ ਮਾਰ ਕੇ ਫੇੜੀਆਂ ਲੈ ਕੇ ਗਏ ਨੇ।
ਹਾਂਜੀ, ਕੀ ਨਾਂ ਹੈ?
ਰਵੀ ਕੁਮਾਰ ਜੀ।
ਜਿਹੜਾ ਇਹ ਬੰਦਾ ਫੜਿਆ ਹੈ ਤੇ ਇਹ ਤੁਸੀਂ ਫੜਿਆ?
ਹਾਂਜੀ, ਇਹ ਆਪਾਂ ਨਹੀਂ ਫੜਿਆ। ਇਹ ਬੰਦਾ ਸਾਰਾ ਨਾਮ ਲੈ ਰਿਹਾ ਕਿ ਇਹ ਸਾਰਾ ਕਬਾੜ ਦੇ ਕਬਾੜ ਦੇ ਦੁਕਾਨ ਤੇ ਵੇਚ ਕੇ ਆਇਆ ਸਾਰਾ ਕੁਝ ਸਮਾਨ।
ਹੂੰ, ਨਹੀਂ, ਕੀ ਕੀਤਾ ਸੀ ਇਹਨੇ?
ਇਹਨੇ ਖੁਦ ਚੋਰੀ ਮੇਰੇ ਘਰ ਵੀ ਕੀਤੀ ਹੈ, ਮੇਰੇ ਘਰ ਚੋਰੀ ਕੀਤੀ ਹੈ।
ਕਿੰਨੇ ਕੁ ਦਾ ਸਮਾਨ?
ਮੇਰੇ ਘਰ ਇਹਨੇ ਸੱਤ ਏਸੀ ਦੇ ਪਾਈਪ ਕੋਪਰ ਵਾਲੇ, ਘੱਟੋ ਘੱਟ ਪੰਦਰਾਂ ਤੋਂ ਵੀਹ ਟੂਟੀਆਂ, ਸ਼ਾਵਰ, ਪਤਾ ਨਹੀਂ ਕੀ ਕੀ ਤੋੜ ਕੇ ਲੈ ਗਿਆ ਸਰ ਇਹ।
ਕਿੰਨੇ ਨੰਬਰ ਗਲੀ ਹੈ ਤੁਹਾਡਾ ਘਰ?
ਜਗਤ ਕਲੋਨੀ ਪੰਜ ਨੰਬਰ ਗਲੀ।
ਅੱਛਾ ਜੀ, ਤੇ ਕਿੰਨੇ ਵਜੇ ਇਹਨੇ ਵਾਰਦਾਤ ਕੀਤੀ ਹੈ ਤੁਹਾਡੇ ਘਰ?
ਇਹ ਸਰ ਰਾਤ ਨੂੰ ਇਹਨੇ ਕੀਤੀ ਹੈ ਬਾਰਾਂ ਤੋਂ ਤਿੰਨ ਦੇ ਵਿੱਚ ਵਿੱਚ।
ਅੱਛਾ, ਤੁਸੀਂ ਕਿੱਥੇ ਸੀ ਉਸ ਟਾਈਮ ਸਾਰੇ?
ਸਰ ਰਾ- ਅਸੀਂ ਘਰ ਬਣਾ ਰਹੇ ਹਾਂ ਨਵਾਂ, ਸਾਡੀ ਰਿਹਾਇਸ਼ ਉੱਥੇ ਨਹੀਂ ਆ ਹਲੇ, ਉੱਥੇ ਰਹਿਣ ਨਹੀਂ ਲੱਗੇ ਅਸੀਂ।
ਅੱਛਾ ਜੀ, ਤੇ ਕਿੰਨੇ ਕੁ ਘਰਾਂ 'ਚ ਇਹਨੇ ਕੀਤੀ ਹੈ?
ਕਿਵੇਂ ਸਰ?
ਕਿੰਨੇ ਘਰਾਂ 'ਚ, ਹੋਰ ਵੀ ਘਰਾਂ 'ਚ ਕੀਤੀ ਹੈ?
ਸਰ, ਇੱਕ ਮੇਰਾ ਹੋ ਗਿਆ, ਇੱਕ ਇੱਕ ਇੱਧਰ ਘਰ ਹੋ ਗਏ, ਇੱਕ ਇਹ ਨਾਲ।
ਹੂੰ,
ਘੱਟੋ ਘੱਟ ਇਹਨੇ ਤਿੰਨ ਜਗ੍ਹਾ ਚੋਰੀ ਕੀਤੀ ਇੱਕੋ ਰਾਤ, ਇੱਕੋ ਰਾਤ।
ਇੱਕੋ ਰਾਤ 'ਚ।
ਮੰਨ ਵੀ ਰਿਹਾ, ਉਹ ਕਹਿ ਰਿਹਾ ਮੰਨ ਮੈਂ ਕੀਤੀ ਹੈ ਚੋਰੀ।
ਤੇ ਇਹ ਇਹ ਕੀ ਕਹਿੰਦਾ ਰਹਿ- ਰਹਿੰਦਾ ਕਿੱਥੇ ਦਾ ਪਤਾ ਚੱਲਿਆ?
ਇਹ ਆਜ਼ਾਦ ਨਗਰ ਕਹਿ ਰਹੇ ਆ।
ਤੇ ਤੁਸੀਂ ਇਹਨੂੰ ਕਿਵੇਂ ਫੜਿਆ
ਫੜਿਆ ਕਿੱਥੇ ਜੀ?
ਬਈ?
ਫੜਿਆ, ਟਰੇਸ ਕੀਤਾ ਹੈ ਕੈਮਰੇ 'ਚ, ਕੈਮਰੇ 'ਚ।
ਕੈਮਰੇ 'ਚ ਉਹ ਹੈਗੀਆਂ ਤੁਹਾਡੇ ਕੋਲ?
ਹਾਂ, ਕੈਮਰੇ 'ਚ ਹੈ, ਫੋਟੋ ਹੈ।
ਠੀਕ ਹੈ ਜੀ।
ਜਿੱਥੇ ਵੀ ਕੋਈ ਨ- ਮ- ਮਤਲਬ ਕਿ ਨਵੀਂ ਕੋਠੀ ਬਣਦੀ ਹੈ, ਕੋਈ ਸ- ਬਣਦਾ ਖਾਲੀ
ਜਿੱਥੇ ਵੀ ਕੋਈ ਨਵਾਂ ਘਰ ਹੁੰਦਾ ਹੈ, ਨਵੀਂ ਕੋਠੀ ਹੁੰਦੀ ਹੈ, ਇਹਦਾ ਕੰਮ ਹੈ ਚੋਰੀ ਕਰਨਾ। ਇਹਦਾ ਕੰਮ ਹੈ ਉੱਥੇ ਦੇਖਣਾ ਕਿੱਥੇ ਕਿੱਥੇ ਘਰ ਬਣ ਰਿਹਾ। ਇਹ ਫੇਰੀ ਲਾਉਂਦਾ, ਇਹ ਕਬਾੜ ਹੈ, ਇਹ ਕਬਾੜੀ ਹੈ।
ਕਬਾੜ ਕਬਾੜ ਦਾ।
ਇਹ ਦੇਖਦਾ ਕਿੱਥੇ ਘਰ ਬਣਦੇ ਆ ਤੇ ਇਹ ਚੋਰੀ ਕਰਦੇ ਨੇ। ਇਹ ਹੈ ਸਰ, ਇਹਨਾਂ ਦੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਸਰ।
ਕੰਪਲੇਂਟ ਲਿਖਾਤੀ ਤੁਸੀਂ?
ਜੀ, ਮੇਰੀ ਕੰਪਲੇਂਟ ਲਿਖਵਾਈ ਹੋਈ ਹੈ।
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਤੇ ਕਿੰਨੇ ਗਲੀ ਨੰਬਰ ਹੈ ਤੁਹਾਡੀ ਰਿਹਾਇਸ਼?
ਇੱਕ ਨੰਬਰ ਗਲੀ, ਜਗਤ ਕਲੋਨੀ।
ਇਹ ਜਿਹੜੇ ਬੰਦੇ ਨੂੰ ਫੜਿਆ ਤੇ ਕਿੰਨਾ ਕੁ ਸਮਾਨ ਇਹਨੇ ਤੁਹਾਡੇ ਕੋਲੋਂ ਚੱਕਿਆ?
ਮੇਰੇ ਵੀ ਇਹ ਤਿੰਨ ਏਸੀਆਂ ਦੇ ਪਾਈਪਾਂ ਪੱਟ ਕੇ ਲੈ ਗਏ, ਸਾਰੀਆਂ ਤਾਰਾਂ ਪੱਟ ਕੇ ਲੈ ਗਏ, ਉੱਪਰ ਸਰੀਆ ਪਿਆ ਸੀ, ਸਭ ਸਰੀਆ ਚੱਕ ਕੇ ਲੈ ਗਏ।
ਇਹ ਕਦੋਂ ਦੀ ਗੱਲ ਹੈ?
ਇਹ ਰਾਤ ਦੀ ਗੱਲ ਹੈ ਜੀ।
ਅੱਛਾ ਜੀ, ਤੇ ਕੀ ਕਹਿਣਾ ਇਹਨੇ, ਕਿਹਨੂੰ ਸਮਾਨ ਵੇਚਿਆ ਤਾਂ?
ਸਮਾਨ ਇਹਨੇ ਆ- ਇਹਨੂੰ ਕਬਾੜੀ ਨੂੰ ਵੇਚਿਆ ਖੜਾ ਨਾਲੇ।
ਅੱਛਾ ਜੀ।
ਹਮ, ਉਹ ਮੰਨਦਾ, ਕਹਿੰਦਾ ਮੈਂ ਸਾਰਾ ਸਮਾਨ ਇਹਨੂੰ ਹੀ ਵੇਚਿਆ। ਔਰ ਸਾਡੇ ਰੋਡ ਦੇ ਉੱਤੇ ਹੀ ਚਾਰ ਪੰਜ ਕਬਾੜੀਏ ਨੇ, ਉਹਨਾਂ ਦਾ ਕਿਸੇ ਕੋਲ ਨਹੀਂ ਲੈ ਕੇ ਗਿਆ ਇਹ। ਇਹ ਸਿੱਧਾ ਐਡੀ ਦੂਰ ਉਹ ਸ਼ਨੀ ਦੇਵ ਦੇ ਮੰਦਿਰ ਦੇ ਸਾਹਮਣੇ ਇਹਦੇ ਕੋਲ ਲੈ ਕੇ ਗਏ।
ਅੱਛਾ ਜੀ, ਇਹ ਕਿੱਥੋਂ ਫੜਿਆ ਕਿੱਥੇ ਤੁਸੀਂ?
ਇਹ ਇੱਕੋ ਮਹੱਲੇ ਦੇ ਰਹਿਣ ਵਾਲੇ ਨੇ, ਇੱਧਰ ਆਜ਼ਾਦ ਨਗਰ ਦੇ ਹੀ।
ਅੱਛਾ ਜੀ।
ਇਹ ਸਾਰੇ ਇੱਕ ਦੂਜੇ ਨੂੰ ਜਾਣਦੇ ਨੇ, ਪੂਰਾ ਗਰੁੱਪ ਹੈ ਇਹਨਾਂ ਦਾ। ਔਰ ਅਮ, ਦਿਨ ਦੇ ਵਿੱਚ ਇਹ ਸੂਹ ਲੈ ਕੇ ਜਾਂਦਾ, ਇਹ ਫੇਰੀ ਵੀ ਲਾਉਂਦਾ ਹੈ ਦਿਨ ਦੇ ਵਿੱਚ, ਇਹ ਸੂਹ ਲੈ ਕੇ ਜਾਂਦਾ ਹੈ ਔਰ ਇਹੀ ਜਾ ਕੇ ਇਹਨਾਂ ਨੂੰ ਫਿਰ ਰਾਤ ਨੂੰ ਚੋਰੀਆਂ ਕਰਾਉਂਦਾ ਇਹਨਾਂ ਕੋਲੋਂ।
ਇਹਦਾ ਮਤਲਬ ਜੇ ਇਹ- ਇਹਦੀ ਵੀ ਸੀਸੀਟੀ ਕੈਮਰੇ 'ਚ ਮਹੱਲਿਆਂ 'ਚ ਆਈ ਹੋਊਗੀ ਵੀ ਜੇ ਫੇਰੀ ਲਾ ਰਿਹਾ।
ਹਾਂਜੀ ਹਾਂਜੀ, ਮੇਰੀ ਵੀ ਆਈ ਹੋਊਗੀ ਸਰ।
ਹਾਂ, ਹੋ ਸਕਦਾ ਆਈ ਵੀ ਹੋਵੇ ਜੀ, ਲੇਕਿਨ ਆਏ ਆ, ਅਸਾਂ ਫੜਿਆ ਤਾਂ ਅਮ, ਇਹਨੂੰ ਚੋਰੀ ਕਰਦੇ ਤਾਂ ਜਾਣੀ ਕਿ ਅ, ਕੈਮਰੇ 'ਚ ਕੈਪਚਰ ਤਾਂ ਇਹ ਹੋਇਆ ਨਾ, ਜਾਣੀ ਕਿ ਇਹਦੇ ਨਾਲ ਇੱਕ ਬੰਦਾ ਹੋਰ ਸੀ।
ਹੂੰ ਹੂੰ
ਕੰਪਲੇਂਟ ਲਿਖਵਾਤੀ ਤੁਸੀਂ?
ਨਹੀਂ, ਮੈਂ ਕੰਪਲੇਂਟ ਨਹੀਂ ਕੀਤੀ, ਕੰਪਲੇਂਟ ਆ ਭਾਈ ਸਾਹਿਬ ਨੇ ਕੀਤੀ ਹੈ ਵੀ ਇੱਕੋ ਹੀ ਕੰਪਲੇਂਟ ਫਿਰ ਸਾਰਿਆਂ ਦੀ ਤਾਂ ਚਲੋ ਇੱਕ ਕਾਰਵਾਈ ਹੋਈ ਜਾਣੀ।
ਸਮਾਨ ਬਰਾਮਦ ਹੀ ਹੋਇਆ ਕੋਈ ਜੀ?
ਹਾਂਜੀ, ਮਾਲ ਹਜੇ ਕੋਈ ਬਰਾਮਦ ਨਹੀਂ ਹੋਇਆ ਜੀ। ਇਹ ਕਹਿੰਦਾ ਮੈਂ ਇਹਨੂੰ ਵੇਚਿਆ ਔਰ ਇਹ ਕਹਿੰਦਾ ਮੈਂ ਦੁਕਾਨ ਦਸ ਵਜੇ ਖੋਲ੍ਹੀ ਹੈ, ਲੇਕਿਨ ਇਹ ਕਹਿੰਦਾ ਮੈਂ ਬਾਹਰ ਦੀ ਬਾਹਰ ਮੈਨੂੰ ਸਮਾਨ ਵੇਚਿਆ। ਬਾਕੀ ਸਮਾਨ ਜੇ ਹੁਣ ਇਹਦੇ ਅ, ਕਾਰਵਾਈ ਕੀਤੀ ਜਾਵੇ, ਸਮਾਨ ਤਾਂ ਬਰਾਮਦ ਹੋ ਹੀ ਜਾਊਗਾ ਇਹਦੇ ਕੋਲ।
ਨੀਟਾ ਜੀ, ਇਹ ਤੁਸੀਂ ਅੱਜ ਅ, ਬੰਦਾ ਫੜਿਆ ਹੈਗਾ, ਵੀ ਪਤਾ ਲੱਗਿਆ ਵੀ ਇਹ ਜਿਹੜੀਆਂ ਨਵੀਆਂ ਕੋਠੀਆਂ ਬਣ ਰਹੀਆਂ ਵੀ ਉੱਥੋਂ ਸਮਾਨ ਚੋਰੀ ਕਰਦੇ ਨੇ, ਕਿਤੇ ਏਸੀ ਪਾਈਪ, ਕਿਤੇ ਕੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਹੜਾ ਤੁਸੀਂ ਇਹ ਕਵਰ ਕਰਨ ਅ- ਆਏ ਹੋ।
ਹੂੰ ਹੂੰ
ਤੇ ਰਾਤ ਤਕਰੀਬਨ ਇੱਕ ਡੇਢ ਇੱਕ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਹਨਾਂ ਨੇ ਚੋ ਦੋ ਬੰਦੇ ਸੀਗੇ, ਇਹਨਾਂ ਨੇ ਚੋਰੀਆਂ ਕੀਤੀਆਂ ਤੇ ਸਾਨੂੰ ਸਵੇਰੇ ਤਕਰੀਬਨ ਦਸ ਕੁ ਵਜੇ ਪਤਾ ਲੱਗਿਆ ਵੀ ਆਹ ਏਰੀਏ 'ਚ ਚੋਰੀ ਹੋਈ ਹੈ।
ਹੂੰ ਹੂੰ ਹੂੰ
ਈਵਨ ਮੇਰੀ ਕੋਠੀ 'ਚੋਂ ਵੀ ਚੋਰੀ ਹੋ ਗਈ।
ਅੱਛਾ ਜੀ।
ਤੇ ਜਦੋਂ ਅਸੀਂ ਆ ਕੇ ਸਵੇਰੇ ਦੇਖਿਆ ਤਾਂ ਸਾਡਾ ਕਾਫੀ ਸਮਾਨ ਗਾਇਬ ਸੀਗਾ।
ਹੂੰ
ਫਿਰ ਅਸੀਂ ਸਾਰੇ ਕੈਮਰੇ ਚੈੱਕ ਕੀਤੇ, ਕੈਮਰਿਆਂ ਦੇ ਵਿੱਚ ਇਹ ਦੋ ਬੰਦੇ ਸਾਨੂੰ ਨਜ਼ਰ ਆਏ। ਅਸੀਂ ਇਹ ਸਾਰੀ ਜਿਹੜੀ ਫੁਟੇਜ ਸੀਗੀ ਰਾਤ ਸਾਰੇ ਗਰੁੱਪਾਂ 'ਚ ਪਾ ਕੇ ਇਹਨਾਂ ਦਾ ਪਤਾ ਕੀਤਾ ਤੇ ਸਾਨੂੰ ਫਿਰ ਦੋਵੇਂ ਬੰਦੇ ਟਰੇਸ ਹੋ ਗਏ ਕਿੱਥੇ ਕਿੱਥੇ ਰਹਿੰਦੇ ਨੇ। ਇੱਕ ਆਜ਼ਾਦ ਨਗਰ ਰਹਿੰਦਾ, ਇੱਕ ਅੰਬੇਦਕਰ ਕਲੋਨੀ 'ਚ ਰਹਿੰਦਾ ਸੀਗਾ।
ਹੂੰ
ਉਸ ਤੋਂ ਬਾਅਦ ਇਹਨੂੰ ਫੜਿਆ ਗਿਆ। ਜਦੋਂ ਫੜ ਕੇ ਲਿਆਂਦਾ, ਇਹਨੇ ਇਕੱਲੀ ਇਕੱਲੀ ਗੱਲ ਕਬੂਲੀ ਵੀ ਮੈਂ ਇੱਥੋਂ ਇੱਥੋਂ ਸਮਾਨ ਚੱਕਿਆ ਤੇ ਆਹ ਸਮਾਨ ਚੱਕਿਆ।
ਹੂੰ
ਉਸ ਤੋਂ ਬਾਅਦ ਇਹਨੇ ਇੱਕ ਕਬਾੜੀਏ ਦਾ ਨਾਂ ਲਿਆ ਜਿਹੜਾ ਸ਼ਨੀ ਮੰਦਿਰ ਦੇ ਬਾਹਰ ਆ। ਇਹ ਕਹਿੰਦਾ ਵੀ ਮੈਂ ਉਹ ਟਰੇਸ ਕਰਦੇ ਨੇ ਦਿਨ ਦੇ ਵਿੱਚ ਸਾਰਾ ਕੁਝ, ਅਸੀਂ ਸਮਾਨ ਚ- ਰਾਤ ਨੂੰ ਚੋਰੀਆਂ ਕਰਦੇ ਆ। ਇਹ ਸਾਰਿਆਂ ਦੀ ਮਿਲੀ ਭੁਗਤ ਆ। ਕਬਾੜੀਆ ਵੀ ਅਸੀਂ ਬੁਲਾ ਲਿਆ ਇੱਥੇ। ਕਬਾੜੀਆ ਵੀ ਹੁਣ ਥੋੜਾ ਟਾਈਮ ਪਹਿਲਾਂ ਇਹਨੀ ਹਰਜਾਨਾ ਦੇਣ ਨੂੰ ਮੰਨ ਰਿਹਾ ਸੀ ਵੀ ਮੈਂ ਵੀਹ ਪੰਜਾਹ ਹਜ਼ਾਰ ਰੁਪਈਆ ਦੇ ਦਿੰਦਾ, ਫਿਰ ਮੇਰਾ ਖਹਿੜਾ ਛੱਡ ਦਿਓ। ਇਹ ਸਾਰਾ ਇੱਕ ਗਰੋਹ ਆ। ਇਹ ਸਾਰਿਆਂ ਨੇ ਮਹੱਲੇ ਦੇ ਬੰਦਿਆਂ ਨੇ ਇਕੱਠੇ ਹੋ ਕੇ ਫੜੇ ਨੇ ਇਹ ਬੰਦੇ। ਇਹਨਾਂ ਦਾ ਕੰਮ ਆ ਰਾਤ ਨੂੰ ਚੋਰੀਆਂ ਕਰਨਾ, ਖਾਸ ਕਰਕੇ ਜਿਹੜੇ ਖਾਲੀ ਬੰਦ ਪਏ ਮਕਾਨ ਨੇ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਇਹ।
ਤੇ ਪੁਲਿਸ ਪ੍ਰਸ਼ਾਸਨ ਨੂੰ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਤਾਂ ਕਿ ਲੋਕ ਜਿਹੜੇ ਇਹਨਾਂ ਤੋਂ ਤੰਗ ਆਏ ਹੋਏ ਨੇ, ਜਿਹੜਾ ਨੁਕਸਾਨ ਕਰਦੇ ਨੇ ਲੋਕਾਂ ਦਾ ਬਹੁਤ ਕਰ ਜਾਂਦੇ ਨੇ, ਇਹ ਜਾ- ਜਾਨੀ ਨੁਕਸਾਨ ਵੀ ਕਰ ਸਕਦੇ ਨੇ, ਕਿਉਂਕਿ ਇਹਨਾਂ ਦਾ ਨਸ਼ਾ ਕੀਤਾ ਹੁੰਦਾ। ਇਹ ਬੰਦੇ ਮੌਕੇ ਤੇ ਫੜੇ ਗਏ ਨੇ, ਹੁਣ ਦੇਖਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ ਹੈ ਇਹਨਾਂ ਤੇ, ਕਿਉਂਕਿ ਹੁਣ ਤਾਂ ਹਾਂ, ਪੁਲਿਸ ਨੂੰ ਕੰਪਲੇਂਟ ਹੋ ਚੁੱਕੀ ਆ ਜੀ।
ਕੰਪਲੇਂਟ ਕਰਤੀ ਜੀ ਪੁਲਿਸ ਨੂੰ?
ਬਾਕੀ ਦੇਖਦੇ ਹਾਂ ਹੁਣ ਕੀ ਕਾਰਵਾਈ ਹੁੰਦੀ। ਪੁਲਿਸ ਨੂੰ ਸੁਨੇਹਾ ਲਾਇਆ ਹੋਇਆ, ਆਉਂਦੀ ਆ, ਦੇਖਦੇ ਹਾਂ ਹੁਣ ਕੀ ਕਹਿੰਦੇ ਨੇ ਉਹ। ਧੰਨਵਾਦ ਜੀ।
ਹਾਂਜੀ, ਕੀ ਨਾਂ ਹੈ?
ਮੇਰਾ ਕਲਮੀ ਦਾਸ ਸੀ।
ਤੇ ਕਿੱਥੇ ਦੁਕਾਨ ਹੈ ਤੁਹਾਡੀ?
ਸ਼ਨੀ ਮੰਦਿਰ ਦੇ ਸਾਹਮਣੇ ਜੀ।
ਕਾਹਦਾ ਕੰਮ ਕਰਦੇ ਹੋ?
ਕਬਾੜ ਦਾ ਕੰਮ ਹੈ ਜੀ।
ਤੇ ਆਹ ਜਿਹੜਾ ਬੰਦਾ ਫੜਿਆ ਤੇ ਇਹਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਜਿਹੜੀ ਇਹਨੇ ਇਹ ਬਈ ਤੁਹਾਨੂੰ ਸਮਾਨ ਵੇਚਿਆ ਨੇ।
ਸਰ, ਮੈਨੂੰ ਕੋਈ ਗੱਲ ਦਾ ਹੀ ਨਹੀਂ ਪਤਾ ਸਰ, ਮੈਨੂੰ ਤਾਂ ਪਤਾ ਹੀ ਨਹੀਂ ਇਹ ਗੱਲ ਦਾ। ਇਹੀ ਕਹਿ ਰਿਹਾ ਜੀ ਨਸ਼ੇੜੀ ਲੈ ਕੇ ਆਏ ਨੇ ਮੈਨੂੰ ਮੈਨੂੰ ਤਾਂ ਸਰ ਇਹ ਇਸ ਬਾਰੇ ਕੁਝ ਨਹੀਂ ਪਤਾ ਜੀ। ਬਾਕੀ ਸਰ, ਮੇਰੇ ਸਾਹਮਣੇ ਮੇਰੀ ਗੱਲ ਮੇਰੀ ਗੱਲ ਸੁਣ ਲਓ ਸਰ, ਮੇਰੇ ਸਾਹਮਣੇ ਕੈਮਰਾ ਲੱਗਿਆ ਹੋਇਆ, ਤੁਸੀਂ ਕੈਮਰਾ ਇਨਕੁਆਇਰੀ ਚੈੱਕ ਕਰਾ ਸਕਦੇ ਹੋ।
ਨਹੀਂ, ਐਵੇਂ ਸ਼ਹਿਰ 'ਚ ਹੋਰ ਵੀ ਕਿੰਨੀਆਂ ਦੁਕਾਨਾਂ ਨੇ, ਹੋਰ ਕਿਸੇ ਦਾ ਨਾਂ ਕਿਉਂ ਲੈ ਕਿਉਂ ਨਹੀਂ ਲਿਆ?
ਜੇ ਅਗਰ ਇਹ ਬੰਦਾ ਮੇਰੀ ਦੁਕਾਨ ਤੇ ਮਾਲ ਵੇਚ ਕੇ ਜਾਂਦਾ ਹੋਊਗਾ, ਠੀਕ ਹੈ ਕਿ ਨਹੀਂ, ਫਿਰ ਮੈਨੂੰ ਕਹਿ ਸਕਦੇ ਹੋ ਜੋ ਮਰਜ਼ੀ ਸਰ ਤੁਸੀਂ। ਠੀਕ ਹੈ ਸਰ।
ਹਾਂਜੀ, ਕੀ ਨਾਂ ਹੈ ਤੁਹਾਡਾ?
ਬਾਦਲ ਜੀ।
ਕਿੱਥੇ ਰਹਿਣਾ?
ਆਜ਼ਾਦ ਨਗਰ ਜੀ।
ਤੇ ਤੇਰੇ ਤੇ ਇਲਜ਼ਾਮ ਲੱਗ ਰਹੇ ਨੇ ਕਿ ਆ ਤਿੰਨ ਘਰਾਂ 'ਚ ਤੂੰ ਸਮਾਨ ਚੋਰੀ ਕੀਤਾ।
ਹਾਂਜੀ, ਕੀਤਾ ਜੀ।
ਕੀਤਾ?
ਹਾਂਜੀ।
ਤੇ ਕਿਹਨੂੰ ਵੇਚਿਆ?
ਕਬਾੜੀਏ ਨੂੰ ਜੀ।
ਕਿੰਨੇ ਦਾ ਵੇਚਿਆ?
ਦੋ ਹਜ਼ਾਰ ਦਾ ਜੀ।
ਦੋ ਹਜ਼ਾਰ ਦਾ?
ਹਾਂਜੀ।
ਕਿੰਨੇ ਸੱਤ ਏਸੀਆਂ ਦੇ ਪੈਪ ਦੱਸ ਰਹੇ ਨੇ ਉਹ।
ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ, ਦਸ ਏਸੀਆਂ ਦੇ ਪੈਪ।
ਸਮਾਨ ਇਹ ਤੋਂ ਹੀ ਪੁੱਛ ਕਿਹੜਾ ਕਿਹੜਾ ਸਮਾਨ ਸੀ।
ਕੀ ਕੀ ਸਮਾਨ ਸੀਗਾ?
ਸਹੀ ਗੱਲ ਹੈ। ਟੂਟੀ ਸੀ ਜੀ, ਏਸੀਆਂ ਦਾ ਪਾਈਪ ਸੀ, ਸਰੀਏ ਸੀ, ਸਿਲੰਡਰ ਬਸ ਜੀ।
ਅੱਛਾ। ਅੱਛਾ ਜੀ। ਅੱਛਾ ਜੀ। ਹੋਰ? ਇਹ ਤਿੰਨਾਂ ਕੋਠੀਆਂ ਸਮਾਨ ਸੀ?
ਹਾਂਜੀ।
ਤੇ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਹਾਂਜੀ,
ਕਿੰਨੇ?
ਨਸ਼ੇ 'ਚ ਆਈ ਬਸ ਹੋ ਗਿਆ ਜੀ, ਨਸ਼ੇ 'ਚ ਹੋ ਗਿਆ ਸੀ ਗਲਤੀ ਜੀ।
ਨਹੀਂ, ਇਸ ਤੋਂ ਪਹਿਲੇ ਵੀ ਕਰਦਾ ਰਿਹਾ?
ਨਹੀਂ ਜੀ, ਇਹ ਤੋਂ ਪਹਿਲਾਂ ਨਹੀਂ ਕੀਤਾ ਜੀ।
ਇੱਕ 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 ਕਬਾੜੀਏ ਨੂੰ ਯਾਨੀ ਕਿਵੇਂ ਜਾਣਨਾ?
ਇੱਕ ਵਾਰ ਦੁਕਾਨ ਖੋਲ੍ਹਿਆ ਸੀ ਜੀ, ਇਹਨਾਂ ਨਾਲ ਜਾਣ ਪਹਿਚਾਣ ਹੋ ਗਈ ਜੀ, ਨਸ਼ੇ ਨਸ਼ੇ ਦੇ ਦੁਬਾਰੇ।
ਕਿੰਨੇ ਸਮੇਂ ਤੋਂ ਇਹਨਾਂ ਨੂੰ ਸਮਾਨ ਵੇਚਦਾ ਮੈਂ?
ਇਹਨਾਂ ਨੂੰ ਹੋ ਗਿਆ ਜੀ ਘੱਟੋ ਘੱਟ ਆਹੀ ਦਸ ਕੁ ਦਿਨ ਹੋ ਗਏ ਜੀ।
ਤੈਨੂੰ ਇਹ ਜਿਹੜੀ ਇਹ ਜਿੱਥੇ ਤੂੰ ਜਾਂਦਾ ਰਾਤ ਨੂੰ ਸਮਾਨ ਚੱਕਣਾ, ਤੈਨੂੰ ਸੂਹ ਕੌਣ ਦਿੰਦਾ?
ਹੈਂ?
ਤੈਨੂੰ ਕੌਣ ਦੱਸਦਾ ਵੀ ਇੱਥੋਂ ਚੱਕ ਲਗਾ?
ਇਹਨਾਂ ਦਾ ਬੰਦਾ ਹੈਗਾ ਜੀ, ਉਹ ਦੱਸ ਦਿੰਦੇ ਨੇ।
ਕਬਾੜੀਏ ਦਾ?
ਹਾਂਜੀ।
ਕੀ ਨਾਂ ਇਹਦਾ ਪਤਾ ਤੈਨੂੰ?
ਹੈਂ?
ਕੀ ਨਾਂ ਹੈ ਕਬਾੜੀਏ ਦਾ?
ਨਾ ਇਹਦਾ ਨਾ ਇਹਦਾ ਨਹੀਂ ਪਤਾ ਜੀ, ਦੱਸਿਆ ਜੀ ਨਾ।
ਅੱਛਾ, ਇਹ ਕਿੰਨੇ ਕੁ ਬੰਦੇ ਨੇ ਜਿਨ੍ਹਾਂ?
ਨਾ ਨਹੀਂ ਦੱਸ, ਸ਼ਨੀ ਮੰਦਰ ਕੋਲ ਜੀ।
ਸ਼ਨੀ ਮੰਦਿਰ ਦੇ ਕੋਲ?
ਹਾਂਜੀ।
ਅੱਛਾ, ਤੇ ਕਿ ਕਿੰਨੇ ਕੁ ਜਾਣੇ ਨੇ?
ਇਹ ਜੀ, ਇਹ ਤੇ ਇੱਕ ਇਹਦਾ ਮੁੰਡਾ ਹੈਗਾ ਜੀ, ਇੱਕ ਇਹ ਹੈ।
ਹੂੰ। ਤੇ ਸ਼ਹਿਰ 'ਚ ਹੋ ਹੋਰ ਜਗ੍ਹਾ ਤੇ ਵੀ ਖਾਲੀ ਇਹ ਇੱਥੇ ਹੀ ਕੀਤੀਆਂ ਨੇ ਜਾਂ ਹੋਰ ਜਗ੍ਹਾ ਤੋਂ ਵੀ ਸਮਾਨ ਸਮੂਨ ਉਹਨਾਂ ਨੂੰ ਵੇਚਿਆ ਹੋਊਗਾ?
ਨਾ ਜੀ, ਇਹ ਆਹੀ ਜਗ੍ਹਾ ਤੋਂ ਵੇਚਿਆ ਜੀ।
ਅੱਛਾ, ਤੇ ਜਿਹੜਾ ਉਸ ਤੋਂ ਪਹਿਲੇ ਜਿਹੜੀ ਇਹ ਕਰਦਾ ਉਹ ਕਿੱਥੇ ਵੇਚਦਾ?
ਉਹ ਤੋਂ ਪਹਿਲਾਂ ਜੀ ਇਹਦੇ ਕੋਲ ਇਹਦੇ ਇਹਦੇ ਕੋਲ ਵੇਚਿਆ ਸੀ।
ਇਹਦੇ ਕੋਲ ਹੀ ਵੇਚਦਾ ਹੈ।
ਕਿੰਨੇ ਬੰਦੇ ਹੋ ਤੁਸੀਂ?
ਮੈਂ ਦੋ ਜਣੇ ਸੀ ਜੀ, ਇੱਕ ਤਾਂ ਭੱਜ ਗਿਆ ਜੀ।
ਯਾਨੀ ਤੂੰ ਆਪਣੀ ਮਰਜ਼ੀ ਨਾਲ ਖੁਸ਼ੀ ਖੁਸ਼ੀ ਸਾਰੇ ਗੁਨਾਹ ਕਬੂਲ ਕਰਨਾ?
ਹਾਂਜੀ, ਕਬੂਲ ਕਰ।
ਤੇ ਨਾ ਇਹਨਾਂ ਨੇ ਕਿਸੇ ਨੇ ਕੁਝ ਕਿਹਾ ਤਾਂ ਨਹੀਂ, ਕੋਈ ਜ਼ਬਰਦਸਤੀ ਤਾਂ ਨਹੀਂ ਕੀਤੀ?
ਨਹੀਂ ਜੀ।
ਮੈਨੂੰ ਹੁਣੇ ਦਸ ਪੰਜ ਪੰਜ ਛੇ ਮਿੰਟ ਪਹਿਲਾਂ ਫੋਨ ਆਇਆ ਸੀ ਨੀਟਾ ਐਮਸੀ ਸਾਹਿਬ ਦਾ ਵੀ ਇੱਥੇ ਅਸੀਂ ਕੋਈ ਚੋਰ ਫੜਿਆ ਜੀ ਇੱਕ ਜੀ। ਮੈਂ ਆਪਣੇ ਏਸੀ ਉਸੀ ਦੀਆਂ ਤਾਰਾਂ ਲਾਉਂਦਾ ਜਿੱਥੇ ਕੁਝ ਕੋਠੀ 'ਚ ਵੜਿਆ ਹੋਇਆ ਜੀ। ਮੈਂ ਫੌਰਨ ਆਇਆ ਹੀ ਹਾਂ ਜੀ ਤੇ ਤੁਹਾਡੇ ਸਾਹਮਣੇ ਇੱਕ ਮਿੰਟ ਪਹਿਲਾਂ ਹੀ ਆ ਕੇ ਮੈਂ ਇਹਨਾਂ ਨੂੰ ਫੜਿਆ ਜੀ। ਬਾਕੀ ਉਹਨਾਂ ਨੂੰ ਪੁੱਛ ਪੜਤਾਲ ਕਰਦੇ ਹਾਂ।
ਤੇ ਸਰ, ਪਤਾ ਲੱਗਿਆ ਕਿੱਥੋਂ ਦੇ ਰਹਿਣ ਵਾਲੇ
ਨਹੀਂ ਨਹੀਂ, ਇਹਦਾ ਕੁਛ ਨਾਮ ਪਤਾ ਵੀ ਨਹੀਂ ਪੁੱਛਿਆ ਤਾਂ ਮੈਂ ਬਿਠਾਈ ਹੈ ਗੱਡੀ 'ਚ, ਪੜਤਾਲ ਕਰਦੇ ਹਾਂ ਸਰ, ਕੀ ਮਾਜਰਾ ਫਿਰ ਦੱਸ ਦਿੰਦੇ ਹਾਂ।
ਤੇ ਸਰ, ਕੀ ਚੋਰੀ ਵਗੈਰਾ ਕੋਈ ਕੀਤਾ ਸੀ ਕੋਈ ਸਮਾਨ?
ਚੋਰੀ ਇਹਦੇ ਨਾਲ ਇਹੀ ਪੁੱਛ ਦੱਸ ਰਹੇ ਨੇ, ਕੋਈ ਏਸੀ ਉਸੀ ਦੀਆਂ ਤਾਰਾਂ ਤੂਰਾਂ ਜੀ, ਕੋਈ ਜਾਲੀ ਵਗੈਰਾ ਇਹਨਾਂ ਨੇ ਚੋਰੀ ਕੀਤੀ ਹੈ ਜੀ।
ਤੇ ਸਰ, ਕਿੱਦਾਂ ਘਰ ਦੇ ਵਿੱਚ ਵੜੇ ਸੀ?
ਘਰ ਦੇ ਵਿੱਚ ਹੀ ਸਰ, ਘਰ ਦੇ ਵਿੱਚ।
ਤੇ ਹੁਣ ਕਿਹਦਾ ਕੀ ਹੈ, ਕੋਈ ਥਾਣੇ ਜਾ ਰਹੇ ਹੋ?
ਹਾਂਜੀ, ਹੁਣ ਥਾਣੇ ਲੈ ਕੇ ਜਾ ਰਹੇ ਹਾਂ, ਪੁੱਛ ਪੜਤਾਲ ਕਰਦੇ ਹਾਂ।
ਚੋਰੀ ਹੋਈ?
ਹਾਂਜੀ।
ਬੰਦ ਘਰ ਚੋਰੀ ਹੋਈ?
ਕਿਸ ਤਰ੍ਹਾਂ ਜੀ?
ਮੈਂ ਕਿਹਾ ਬੰਦ ਘਰ ਚ ਚੋਰੀ ਹੋਈ ਹੈ ਕਿ?
ਨਹੀਂ ਨਹੀਂ, ਖੁੱਲ੍ਹਾ ਹੀ ਘਰ ਹੈ ਜੀ, ਆਖਣ ਬੰਦ ਕਰਕੇ ਖੁੱਲ੍ਹਾ ਹੀ ਘਰ ਆ। ਦੇਖੋ, ਆਹ ਨਵਾਂ ਘਰ ਬਣ ਰਿਹਾ ਸਾਹਮਣੇ ਤੁਹਾਡੇ ਬੈਕ ਸਾਈਡ ਤੇ ਦੇਖੋ। ਹਾਂ ਹਾਂ।